ਇੱਧਰ ਆਓ, ਮੇਰੀ ਗੱਲ ਸੁਣ ਕੇ ਜਾਈਂ।
ਹਾਂ, ਦੱਸ।
ਆ ਜਾ, ਡਾਂਗ ਤੇ ਨਹੀਂ ਮਾਰ ਦੇਣ ਲੱਗਾ ਮੈਂ।
ਹਾਂ, ਦੱਸ।
ਦੱਸਣਾ ਕੀ ਆ, ਤੈਨੂੰ ਚੰਗਾ ਭਲਾ ਪਤਾ ਕਿ ਆਪਾਂ ਦੋਵੇਂ ਪਟਵਾਰੀ ਕੋਲੋਂ ਹੋ ਕੇ ਆਏ ਆ ਤੇ ਉੱਥੇ ਜੋ ਕੁਝ ਵੀ ਹੋਇਆ, ਉਹ ਤੂੰ ਸਾਰਾ ਕੁਝ ਆਪਣੀ ਅੱਖੀਂ ਵੇਖ ਲਿਆ। ਤੇ ਹੁਣ ਮੇਰੀ ਇੱਕ ਗੱਲ ਸੁਣ ਲਾ, ਤੂੰ ਨਾ ਚੰਗੇ ਬਣਨ ਵਾਲਾ ਸੱਜ ਕੁਝ ਜ਼ਿਆਦਾ ਹੀ ਚੁੱਕਦਾ ਹੁੰਨਾ।
ਕਹਿਣਾ ਕੀ ਚਾਹੁੰਨਾ? ਸਾਫ਼-ਸਾਫ਼ ਕਹਿ।
ਤੇ ਸਾਫ਼-ਸਾਫ਼ ਸੁਣ ਲਾ ਫਿਰ, ਜੇ ਇਹ ਗੱਲ ਦੀ ਭਿਣਕ ਵੀ ਕਿਸੇ ਹੋਰ ਨੂੰ ਲੱਗੀ ਤੇ ਆਪਣਾ ਸੋਚ ਵਿਚਾਰ ਲਈਂ। ਇਹ ਗੱਲ ਦਾ ਤੈਨੂੰ ਪਤਾ ਤੇ ਜਾਂ ਮੈਨੂੰ ਪਤਾ ਤੇ ਇੱਕ ਪਟਵਾਰੀ ਨੂੰ। ਪਟਵਾਰੀ ਤੇ ਰੌਲਾ ਪਾਉਣੋਂ ਰਿਹਾ, ਪਰ ਮੈਨੂੰ ਪਤਾ ਤੂੰ ਹਟਣਾ ਨਹੀਂ। ਇਸ ਕਰਕੇ ਤੈਨੂੰ ਮੈਂ ਇੱਥੇ ਆਵਾਜ਼ ਮਾਰ ਕੇ ਸਮਝਾਉਣ ਡਿਆ ਕਿ ਜੇ ਐਰਕਾ ਤੂੰ ਕੋਈ ਗੱਲਬਾਤ ਕੀਤੀ ਸਾਡੇ ਘਰ ਆ ਕੇ, ਕਿਸੇ ਗੱਲ ਦਾ ਪਵਾੜਾ ਪਿਆ, ਤੇ ਫਿਰ ਮੈਂ ਨਹੀਂ ਸਮਝਣਾ ਕਿ ਤੂੰ ਮੇਰਾ ਕੁਛ ਲੱਗਦਾ। ਜਾਂ ਤੂੰ ਹੈ ਨਹੀਂ ਤੇ ਜਾਂ ਮੈਂ ਹੈ ਨਹੀਂ।
ਅੱਛਾ, ਬੜਾ ਵਹਿਮ ਆ ਤੈਨੂੰ। ਚੱਲ ਠੀਕ ਆ ਫਿਰ, ਜੇ ਇਦਾਂ ਤੇ ਇਦਾਂ ਹੀ ਸਹੀ। ਅੱਗੇ ਤੇ ਹੋ ਸਕਦਾ ਮੈਂ ਨਾ ਹੀ ਗੱਲ ਕਰਦਾ, ਪਰ ਹੁਣ ਜਾ ਕੇ ਕਰੂੰ। ਸਾਰਾ ਕੁਝ ਵੇਖ ਆਇਆ ਉੱਥੇ ਮੈਂ। ਆਧਾਰ ਕਾਰਡ ਤੇਰੀ ਮਾਂ ਦਾ ਮੇਰੇ ਕੋਲ ਹੀ ਆ। ਬੜੇ ਚਾਅ ਦੇ ਨਾਲ ਉਹਨੇ ਆਧਾਰ ਕਾਰਡ ਮੈਨੂੰ ਦਿੱਤਾ ਸੀ।
ਤੇ ਇੰਨਾ ਕੁ
ਯਕੀਨ ਆ ਤੇਰੀ ਮਾਂ ਨੂੰ ਤੇਰੇ ਉੱਤੇ।
ਠੀਕ ਆ, ਫਿਰ ਕਰੀਂ ਗੱਲ, ਤੈਨੂੰ ਫਿਰ ਲੱਗ ਜੂ ਪਤਾ ਕਿ ਮੈਂ ਕੀ ਕਰ ਸਕਦਾ।
ਚੱਲ ਕਰ ਲਾ ਫਿਰ, ਵੇਖ ਲੈਨੇ ਆ, ਤੇਰਾ ਵੀ ਵਹਿਮ ਕੱਢ ਲਾਂਗੇ।
ਉਹ ਤੇ ਫਿਰ ਵਹਿਮ ਕੱਢੇ ਪਤਾ ਲੱਗੂ ਕਿਹਦਾ ਵਹਿਮ ਨਿਕਲਦਾ।
ਆ ਜਾ ਫਿਰ, ਲੱਗਾ ਈ ਦੱਸਣ ਮੈਂ ਜਾ ਕੇ।
ਚੱਲ ਜਾ ਦੱਸ ਤੂੰ, ਆ ਗਿਆ ਮੈਂ।
ਵੱਡਾ ਬਦਮਾਸ਼ ਬਣਿਆ ਫਿਰਦਾ ਨਾ ਜਿਹੜਾ ਤੂੰ।
ਬਦਮਾਸ਼ੀ ਤੈਨੂੰ
ਪਹੁੰਚ ਜਾਈਂ ਮੇਰੇ ਤੋਂ ਪਹਿਲਾਂ, ਕਿਸੇ ਭੁਲੇਖੇ 'ਚ ਨਾ ਰਵੀਂ।
ਜਾ ਜਾ, ਆ ਗਿਆ ਮੈਂ।
ਆਹੋ, ਪਹਿਲਾਂ ਚੱਲ ਜਾ ਮੇਰੇ ਤੋਂ।
ਚੱਲ, ਚੱਲ,
ਕੋਈ ਪ੍ਰਬੰਧ ਕਰ ਲੇਗਾ।
ਚੱਲ।
ਆਹੋ।
ਪਾਪਾ, ਕੀ ਕਰਨ ਡੇ ਜੇ?
ਹਾਂ ਹਾਂ, ਆ ਫੋਨ ਫਾਨ ਵੇਖਣੇ ਮੈਂ ਕਰਨਾ ਹੋਰ।
ਇੱਕ ਕੰਮ ਸੀਗਾ ਛੋਟਾ ਜਿਹਾ।
ਦੱਸ।
ਮੈਨੂੰ ਨਾ ਪੈਸੇ ਚਾਹੀਦੇ, 2000 ਰੁਪਈਆ।
ਸਿਰਫ 2000 ਹੀ?
ਨਹੀਂ, 2000 ਹੀ ਬੜਾ, 2000 ਨਾਲ ਸਰ ਜਾਣਾ, ਦੇ ਦੋਗੇ?
ਆਹ ਲੈ ਫੜ, ਕੱਢ ਜਿਹਨੇ ਕੱਢਣੀ। ਹੋਰ ਲੱਲਾ।
ਨਹੀਂ ਆ ਚਲੋ ਥੋੜੇ ਕਰਾ ਲਓ, ਫੇਰ ਲੋੜ ਪਊ ਤੇ ਮੈਂ ਲੈ ਲਊ, ਇੰਨੇ ਬੜੇ ਆ।
ਓਏ ਆ ਫੜ ਲੈ, ਉੱਥੇ ਮੁੰਡੇ ਮੰਡੇ ਟੱਕਰ ਪੈਂਦੇ, ਫੇਰ ਮੂੰਹ ਲੇਖੇਂਗਾ। ਲੈ ਲੈ ਜਾ,
ਚਲ ਠੀਕ ਹੈ, thank you.
ਛੇਤੀ ਮੋੜ ਆਈ।
ਉਰੇ ਆ, ਉਰੇ ਆ, ਕਿੱਥੇ ਚੱਲਿਆ?
ਕਿਤੇ ਨਹੀਂ ਅੰਮਾ, ਮੈਂ ਇੱਥੇ ਦੋਸਤਾਂ ਨਾਲ ਚੱਲਿਆ।
ਹਾਏ ਹਾਏ, ਕੀ ਹੋ ਗਿਆ ਤੁਹਾਨੂੰ? ਤੁਹਾਡੀ ਮੱਤ ਤੇ ਕਿਉਂ ਪੜਦਾ ਪੈ ਗਿਆ ਵਾ? ਇਹਨੂੰ ਇੰਨੇ ਪੈਸੇ ਦੇ ਕੇ ਤੇ ਤੁਸੀਂ ਤੋਰ ਦਿੱਤਾ ਵਾ, ਨਾ ਇਹਨੂੰ ਪੁੱਛਿਆ ਵੀ ਇਹ ਪੈਸੇ ਕਿੱਥੇ ਵਰਤਣੇ ਆ, ਕੀ ਕਰਨੇ ਆ, ਕਿੱਥੇ ਚੱਲਿਆ, ਕੋਈ ਕੰਮ ਵਾ?
ਤੇ ਫਿਰ ਕੀ ਆ ਲੈ ਲਿਆ ਤੇ ਮੁੰਡਾ ਖੁੰਡਾ ਵਾ, ਘੁੰਮਣ ਫਿਰਨ ਚੱਲਿਆ ਵਾ ਤੇ 2000 ਲੈ ਲਿਆ, ਫੇਰ ਕੀ ਕਹਿਰ ਆ ਗਿਆ ਵਾ?
ਹਾਏ ਨੀ ਮੇਰੀ ਇਹ ਕਿਸਮਤ ਏ, ਤੁਹਾਨੂੰ ਕਿਉਂ ਨਹੀਂ ਸਮਝ ਲੱਗਦੀ? ਤੁਸੀਂ ਮੁੜ ਕੇ ਰੋਣਾ ਜੇ। ਤੁਸੀਂ ਮੇਰੀਆਂ ਗੱਲਾਂ ਨੂੰ ਹੁਣ ਤੇ ਸਮਝਦੇ ਹੀ ਨਾ, ਫੇਰ ਰੌਲਾ ਪਾਉਂਦੀ ਆ, ਬਾਅਦ ਚ ਪਛਤਾਓਗੇ।
ਉਹ ਨਹੀਂ ਮੰਮੀ, ਮੈਂ ਤੇ ਯਾਰਾਂ ਦੋਸਤਾਂ ਨਾਲ ਪਾਰਟੀ ਕਰਨ ਚੱਲਿਆ ਸੀ।
ਮੈਨੂੰ ਪਤਾ ਜਿਹੜੀਆਂ ਤੂੰ ਪਾਰਟੀਆਂ ਕਰਦਾ ਵਾ। ਮੈਨੂੰ
ਉਹ ਮੇਰੀ ਗੱਲ ਸੁਣ, ਤੂੰ ਐਵੇਂ ਰੌਲਾ ਪਾਈ ਜਾਨੀ ਆ। ਮੁੰਡਾ ਖੁੰਡਾ ਵਾ, ਮੁੰਡਿਆਂ ਨਾਲ ਜਾਂਦਾ ਵਾ, ਬਹਿੰਦਾ ਖਲੋਂਦਾ ਵਾ, ਕੀ ਆਖਣਗੇ ਵੀ ਮੁੰਡਾ ਗਰੀਬ ਕਰਦਾ ਵਾ। ਹੁਣ ਜੇ ਥੋੜੇ ਪੈਸੇ ਹੁੰਦੇ ਆ, ਜਿੰਨੇ ਕਿੰਨੇ ਖੜੇ ਸਾਹਮਣੇ ਗਾਹਕ ਆ ਗਿਆ ਨਾ ਤੇ ਮੈਂ 10,000 ਵੱਟ ਲੈਣਾ ਵਾ, ਤੇ ਤੂੰ ਮੁੰਡਿਆਂ ਨੇ ਟੋਕੀ ਜਾਨੀ ਆ। ਜਾ ਮਜ਼ੇ ਕਰ ਜਾ ਕੇ ਤੂੰ।
ਜੇ ਚਾਰ ਪੈਸੇ ਆਉਂਦੇ ਆ ਨਾ, ਤੇ ਇਹ ਥੋੜਾ ਵੀ ਜੇ ਸ਼ਾਮਾਂ ਨੂੰ ਆਏ ਤੇ ਸਵੇਰ ਨੂੰ ਉਡਾ ਦੇਣੇ ਆ। ਜਿਹੜਾ ਮੈਂ ਤੁਹਾਨੂੰ ਕੰਮ ਕਿਹਾ ਵਾ, ਉਹਦੇ ਵੱਲ ਤੇ ਤੁਹਾਡਾ ਧਿਆਨ ਨਹੀਂ ਆ। ਬਸ ਇਹ ਹੀ ਓ ਵੀ ਇਹਨੂੰ ਦੇ ਦਿਓ ਪੈਸੇ ਤੇ ਇਹ ਉਡਾਵੇ। ਇਹ ਸ਼ਾਮਾਂ ਨੂੰ ਇਹਦੇ ਜੇਬ ਦੇ ਵਿੱਚ 10 ਰੁਪਈਏ ਨਹੀਂ ਹੁੰਦੇ। ਤੁਸੀਂ ਗੱਲਾਂ ਨੂੰ ਕਿਉਂ ਨਹੀਂ ਸਮਝਦੇ?
ਉਹ ਮੰਮੀ, ਗੱਲ ਉਹ ਥੋੜੀ ਆ, ਹੁਣ ਮੈਂ ਇਕੱਲੇ ਨੇ ਥੋੜੀ ਖਾਣੀ ਆ। ਮੈਂ ਯਾਰਾਂ ਦੀ ਟੌਰ ਨਹੀਂ ਬਣਾਉਣੀ ਵੀ ਮੈਂ ਤੁਹਾਨੂੰ ਸਾਰਿਆਂ ਨੂੰ ਖਵਾ ਲਿਆ ਵਾ।
ਵੇ ਖਾ ਲਿਆ ਤੇਰੀ ਟੌਰ ਨੇ। ਪਹਿਲਾਂ ਤੈਨੂੰ ਮੋਟਰਸਾਈਕਲ ਚਾਹੀਦਾ ਸੀ, ਉਹ ਲੈ ਕੇ ਦਿੱਤਾ, ਆਈਫੋਨ ਤੇਰੀ ਜੇਬ ਦੇ ਵਿੱਚ, ਤੇ ਤੁਹਾਡੇ ਤੇ ਸ਼ੌਂਕਾਂ ਨੇ ਉਡਾ ਦੇਣਾ ਘਰ।
ਨਾਲੇ ਮੋਟਰਸਾਈਕਲ ਮੈਨੂੰ ਇਹ ਨਹੀਂ ਚਾਹੀਦਾ, ਮੇਰੇ ਸਾਰੇ ਯਾਰਾਂ ਕੋਲ ਬੁਲਟ ਵਾ, ਮੈਨੂੰ ਬੁਲਟ ਲੈ ਕੇ ਦਿਓ ਵੀ।
ਉਹ ਪੁੱਤ ਲੈ ਦਾਂਗੇ, ਵਿਹਲੀਆਂ ਮਰੀ ਜਾਂਦੀ ਆ। ਇਹਨੇ ਕਦੀ ਰੁਪਈਆ ਨਹੀਂ ਵੇਖਿਆ ਜ਼ਿੰਦਗੀ 'ਚ, ਜੇ ਹੁਣ ਜ਼ਿਆਦਾ ਪੈਸੇ ਗਏ ਤੇ ਸੜਦੀ ਵੇਵੇ ਤੇਰੇ ਵੱਲ।
ਮੇਰੇ ਯਾਰ ਆਂਦੇ ਆ, ਤੁਹਾਡੇ ਕੋਲ ਤੇ ਇੰਨੇ ਪੈਸੇ ਆ ਤੇ ਤੂੰ ਸਾਨੂੰ ਖਵਾਲ ਵੀ ਨਹੀਂ ਸਕਦਾ।
ਸੁਣਦਾ ਵਾ?
ਤੂੰ ਏਦਾਂ ਕਰ, ਆ ਬੁਲਟ ਏਜੰਸੀ ਦੇ ਕੇ ਮੇਰੀ ਗੱਲ ਕਰਾ ਅੰਕਲ ਨਾਲ ਜਾ ਕੇ, ਤੂੰ ਬੁਲਟ ਲੈ ਆ ਜਾ ਕੇ, ਇਹ ਦੇ ਦੇ ਉੱਥੇ ਜਾ ਕੇ।
ਆਹੋ, ਇਹ ਮੈਂ ਇਹ ਨਹੀਂ ਰੱਖਣਾ ਮੋਟਰਸਾਈਕਲ, ਮੈਨੂੰ ਵੱਡਾ ਮੋਟਰਸਾਈਕਲ ਚਾਹੀਦਾ ਵਾ।
ਉਹ ਜਾ ਜਾ ਪੁੱਤ, ਤੂੰ ਜਾ ਕੇ ਲੈ ਬੁਲਟ ਤੇ ਪਾ ਪਿੰਡ 'ਚ ਪਟਾਕੇ, ਉੱਤੋਂ ਹੀ ਲਾਈ ਗੇੜੀ ਤੇ ਲੱਗੇ ਪਤਾ ਵੀ ਗਾਮੇ ਦਾ ਮੁੰਡਾ ਜਾਣ ਡਿਆ। ਇਹ ਤਾਂ ਐਵੇਂ ਮਰੀ ਜਾਂਦੀ ਆ।
ਨਹੀਂ ਨਹੀਂ ਡੈਡੀ, ਅੱਜ ਨਹੀਂ, ਅੱਜ ਤੇ ਮੈਂ ਚੱਲਿਆ ਯਾਰਾਂ ਦੋਸਤਾਂ ਨਾਲ ਘੁੰਮਣ। ਕੱਲ ਨੂੰ ਆਪਾਂ ਦੋਵੇਂ ਜਾਵਾਂਗੇ ਤੇ ਤੜਕੇ ਨਾਲ ਹੀ ਬੁਲਟ ਲੈ ਕੇ ਆਉਣਾ ਘਰ।
ਹਾਂ ਚੱਲ ਠੀਕ ਆ।
ਹਾਏ ਹਾਏ, ਤੁਸੀਂ ਕਿਉਂ ਨਹੀਂ ਮੇਰੀ ਗੱਲ ਸਮਝਦੇ ਜਿਹੜੀ ਮੈਂ ਸਮਝਾਉਣ ਡਈ ਆ?
ਤੂੰ ਕੀ ਸਮਝਾਉਣਾ, ਸੁਣ ਲੈ ਇਹਦੀ ਯਾਰ ਕੀ ਆਂਦੀ ਆ।
ਮੈਂ ਚੱਲਿਆ ਵਾਂ, ਮੈਂ ਲੇਟ ਹੋਣ ਡਿਆ, ਮੈਂ ਆਪਣੇ ਯਾਰਾਂ ਦੋਸਤਾਂ ਨਾਲ ਜਾਣਾ ਵਾ।
ਜਾ ਜਾ, ਤੂੰ ਵਿਹਲੀਆਂ ਮਾਰਦੀ ਆ ਤੇ ਆਪਣੀਆਂ ਮਰੀ ਜਾਂਦੀ ਆ।
ਤੁਸੀਂ ਇੰਨੀ ਖੁੱਲ੍ਹ ਕਾਹਨੂੰ ਦਈ ਚਲੇ ਜਾਂਦੇ ਈ ਇਹਨੂੰ? ਜੇ ਮੁੰਡਾ ਹੱਥੋਂ ਨਿਕਲ ਗਿਆ ਨਾ ਤੇ ਤੁਸੀਂ ਪਛਤਾਓਗੇ। ਬਾਰ-ਬਾਰ ਮੈਂ ਤੁਹਾਨੂੰ ਇਹੋ ਹੀ ਗੱਲ ਆਖੀ ਚਲੇ ਜਾਨੀ ਆ।
ਓਏ ਐਵੇਂ ਨਾ ਟੈਨਸ਼ਨ ਲੈ, ਅਸੀਂ ਜ਼ਿੰਦਗੀ 'ਚ ਬੜਾ ਦੁੱਖ ਵੇਖਿਆ ਵਾ। ਜੇ ਰੱਬ ਨੇ ਸੁੱਖ ਦਿੱਤਾ ਨਾ ਤੇ ਮੁੰਡੇ ਨੂੰ ਸੁੱਖ ਲੈਣ ਦੇ। ਸਾਰੀ ਉਮਰ ਰੁਪਈਏ ਰੁਪਈਏ ਤਰਸ ਗਏ ਆਪਾਂ, ਤੇ ਜੇ ਹੁਣ ਚਾਰ ਪੈਸੇ ਆਉਣ ਲੱਗੇ ਨਾ ਤੇ ਉਡਾ ਲੈਂਦੇ ਮੁੰਡੇ ਨੂੰ।
ਮੇਰੀ ਗੱਲ ਸੁਣੋ, ਪੈਸੇ ਚਾਰ ਹੈਗੇ ਆ ਨਾ ਤੇ ਮੁੰਡੇ ਨੂੰ ਘਰ ਲਿਆ ਕੇ ਜੋ ਮਰਜ਼ੀ ਖਵਾ ਲੋ ਪਿਆ ਲੋ। ਯਾਰਾਂ ਬੇਲੀਆਂ ਨਾਲ ਜ਼ਿਆਦਾ ਖਾਧਾ ਜਾਂਦਾ ਵਾ। ਜੇ ਇਹਨੇ ਯਾਰਾਂ ਬੇਲੀਆਂ ਨਾਲ ਖਾਣਾ ਵੀ ਆ ਤੇ ਉਹਨਾਂ ਨੂੰ ਵੀ ਇੱਥੇ ਬਹਾਲ ਲੋ ਲਿਆ ਕੇ, ਉਹ ਵੀ ਖਾ ਲੈਣਗੇ। ਤੁਹਾਡੀ ਸਮਝ 'ਚ ਕਿਉਂ ਨਹੀਂ ਮੇਰੀ ਗੱਲ ਆਉਂਦੀ?
ਉਹ ਮੁੰਡੇ ਖੁੰਡੇ ਆ, ਘਰ ਨਹੀਂ ਆਉਂਦੇ। ਜਿਹੜਾ ਵਿਆਹ ਰੈਸਟੋਰੈਂਟ ਬਹਿ ਕੇ ਖਾਣਾ ਨਾ, ਉਹਦਾ ਨਜ਼ਾਰਾ ਵੱਖਰਾ ਵਾ।
ਮੁੰਡਿਆਂ ਤੇ ਤੇ ਮੈਂ ਨਹੀਂ, ਜਵਾਨੀ ਵੱਖਰੀ ਆਈ ਆ। ਕੱਲ ਨੂੰ ਤੁਸੀਂ ਵੀ ਤੁਰ ਪੋਗੇ ਇਹਦੇ ਨਾਲ ਹੀ, ਮੈਂ ਤੇ ਫਿਰ ਵੇਖੂੰਗੀ ਤਾਂਹ ਠਾਂਹ। ਮੈਂ ਵੀ ਗੱਡੀ 'ਚ ਬਹਿਨੀ ਤੇ ਦੂਜੇ ਬੰਨੇ ਚੱਲ ਜਾਨੀ ਆ। ਨਹੀਂ ਸਮਝਣਾ ਤੁਸੀਂ ਤੇ। ਪਾਉਣੀ ਪਰਸ, ਮੈਂ ਵੀ ਜਾਨੀ ਪਰਸ ਪਾ ਕੇ ਸ਼ਹਿਰ ਨੂੰ ਤੇ ਲੈ ਕੇ ਆਉਣੀ ਦੋ ਚਾਰ ਸੂਟ।
ਤੈਨੂੰ ਤੇ ਮੈਂ ਨਾ ਵੀ ਤੂੰ ਹੀ ਲੈ ਜਾ, ਜਾ ਪੈਸੇ ਕੱਢ ਕੇ ਲਬਾਰੀ ਚੋਂ, ਉਹ ਦੱਥੀ ਪਈ ਓ, ਲੱਖ ਰੁਪਏ ਰਬੜ ਚਾੜ੍ਹੀ ਓ ਮੈਂ।
ਹਾਏ ਹਾਏ, ਮੈਂ ਤੇ ਰੁਪਈਆ ਰੁਪਈਆ ਜੋੜਦੀ ਆ ਵੀ ਘਰ ਨੂੰ ਕਿਤੇ ਬਾਰੀਆਂ ਨਹੀਂ ਚੜ੍ਹੀਆਂ। ਇੱਕ ਬੰਨੇ ਤੁਸੀਂ ਮੈਨੂੰ ਆਂਦੇ ਈ ਆ ਨਵਾਂ ਨਕਸ਼ਾ ਤਿਆਰ ਕਰ। ਮੈਂ ਨਹੀਂ, ਇਹੋ ਹੀ ਨਕਸ਼ਾ ਕਲੀਅਰ ਹੋ ਜੇ, ਇੰਨਾ ਹੀ ਬੜਾ ਵਾ।
ਉਹ ਜਦੋਂ ਤੈਨੂੰ ਮੈਂ ਨਾ ਵੀ ਤੂੰ ਨਕਸ਼ਾ ਕਲੀਅਰ ਕਰ ਲੈ, ਕਿਹੜਾ ਲੈਣਾ ਵਾ, ਸਿਲੈਕਟ ਕਰ, ਤੇ ਕੋਠੀ ਪਾਉਣੀ ਮੇਰਾ ਕੰਮ ਆ।
ਤੁਹਾਡੇ ਨਾਲ ਤੇ ਮੱਥਾ ਮਾਰਨ ਨਾਲੋਂ ਚੰਗਾ ਵਾ ਬੰਦਾ ਕੰਧ 'ਚ ਮੱਥਾ ਮਾਰ ਲੇ। ਤੁਹਾਡੀ ਸਮਝ 'ਚ ਨਹੀਂ ਮੇਰੀਆਂ ਗੱਲਾਂ ਆਉਣੀਆਂ।
ਕੱਖ ਨਹੀਂ ਹਾਲੇ ਜਨਾਨੀ ਦਾ ਯਾਰ, ਇਹਦੀ ਸੋਚ ਉੱਥੇ ਹੀ ਫਸੀ ਆ ਰੁਪਈਏ ਰੁਪਈਏ ਜੋੜਨ ਤੇ। ਮੈਂ ਲੱਖਾਂ ਦੀਆਂ ਗੱਲਾਂ ਕਰਨ ਡਿਆ ਵਾਂ, ਇਹ ਉੱਥੇ ਮੁੰਡੇ ਨੂੰ ਟੋਕੀ ਜਾਂਦੀ ਵੀ ਮੁੰਡਾ ਖੁੰਡਾ ਵਾ, ਕੱਲਾ ਪੁੱਤ ਸਾਡਾ, ਨਜ਼ਾਰੇ ਲੈਣ ਦੇ ਉਹਨੂੰ ਜ਼ਿੰਦਗੀ ਦੇ। ਇੱਥੇ ਕਿਹੜਾ ਬਾਰ-ਬਾਰ ਆ ਜਾਣਾ ਵਾ। ਪਤਾ ਵੀ ਲੱਗੇ ਨਾ ਪਿੰਡ ਦੇ ਲੋਕਾਂ ਨੂੰ ਕਿ ਗਾਮੇ ਦਾ ਮੁੰਡਾ ਬੁਲਟ ਤੇ ਜਾਣ ਡਿਆ ਵਾ। ਉਹ ਸ਼ਾਨ ਹੀ ਵੱਖਰੀ ਹੁੰਦੀ ਇਹਦੇ ਚ। ਗੱਲਾਂ ਚਾਰ ਬਹਿ ਕੇ ਮਾਰਦੇ ਨਾ ਸੱਥ 'ਚ ਬੰਦੇ, ਮਜ਼ਾ ਫੇਰ ਆਊਗਾ।
ਕਿੱਧਰ ਮੂੰਹ ਚੁੱਕਿਆ ਵਾ?
ਮੇਰੀ ਤੇਰੇ ਨਾਲ ਕੋਈ ਗੱਲ ਨਹੀਂ ਆ। ਮੈਨੂੰ ਚਾਚੀ ਨੇ ਜਿਹੜੀ ਜ਼ਿੰਮੇਵਾਰੀ ਦਿੱਤੀ ਸੀ ਨਾ, ਮੈਂ ਸਿਰਫ ਉਹਨੂੰ ਉਹ ਦੱਸਣ ਚੱਲਿਆ। ਤੇ ਇਹ ਕਰਕੇ ਨਾ ਮੇਰੇ ਰਾਹ ਵਿੱਚ ਆਉਣ ਦੀ ਤੈਨੂੰ ਕੋਈ ਲੋੜ ਨਹੀਂ।
ਤੈਨੂੰ ਇਹ ਜ਼ਿੰਮੇਵਾਰੀਆਂ ਮਹਿੰਗੀਆਂ ਪੈ ਜਾਣੀਆਂ, ਮੈਂ ਤੈਨੂੰ ਦੱਸੀ ਜਾਨਾ। ਸਾਡੇ ਘਰ ਦੀ ਗੱਲ ਵਾ ਤੇ ਤੇਰਾ ਕੋਈ ਮਤਲਬ ਨਹੀਂ ਬਣਦਾ ਵਿੱਚ ਟੰਗਾ ਫਸਾਉਣ ਦਾ।
ਤੇ ਮੇਰੀ ਵੀ ਤੇਰੇ ਨਾਲ ਕੋਈ ਗੱਲ ਨਹੀਂ ਆ। ਮੈਨੂੰ ਚਾਚੀ ਨੇ ਜਿਹੜੀ ਜ਼ਿੰਮੇਵਾਰੀ ਦਿੱਤੀ ਨਾ, ਸਿਰਫ ਮੈਂ ਉਹਦਾ ਜਵਾਬ ਦੇਣ ਚੱਲਿਆ, ਤੇ ਇਹ ਕਰਕੇ ਤੂੰ ਹੀ ਵਿੱਚ ਨਾ ਆ।
ਤੂੰ ਇੱਧਰ ਆਧਾਰ ਕਾਰਡ ਫੜਾ ਮੰਮੀ ਦਾ, ਮੈਂ ਆਪੇ ਕਰ ਲੂੰਗਾ ਜਿਹੜੀ ਵੀ ਗੱਲ ਹੈਗੀ ਆ।
ਨਹੀਂ, ਕਿਹੜੀ ਗੱਲ ਕਰ ਲੇਂਗਾ? ਉਹਨੂੰ ਸਾਰਾ ਕੁਝ ਦੱਸੇਂਗਾ ਕਿ ਮੰਮੀ ਮੈਂ ਆਹ ਚੰਨ ਚੜ੍ਹਾ ਕੇ ਆਇਆ ਵਾਂ, ਪਟਵਾਰੀ ਨੂੰ ਪੈਸੇ ਦੇ ਕੇ ਆਇਆ, ਉਹਨੂੰ ਰਿਸ਼ਵਤ ਦੇ ਕੇ ਆਇਆ ਕਿ ਸਾਰੀ ਪੈਲੀ ਮੇਰੇ ਨਾਂ ਲਵਾ ਦੀਂ। ਦੱਸੇਂਗਾ ਇਹ ਗੱਲ ਉਹਨੂੰ?
ਤੂੰ ਤਾਂ ਮੇਰੇ ਨਾਲ ਐ ਔਖਾ ਹੋਣ ਡਿਆ ਜਿੱਦਾਂ ਮੈਂ ਤੇਰਾ ਹਿੱਸਾ ਲੱਗਾ ਆਪਣੇ ਨਾਂ ਕਰਾ ਲੈਣ। ਉਹ ਮੇਰੇ ਪਿਓ ਦੀ ਜਾਇਦਾਦ ਉਹੀ ਲੱਗਾ ਮੈਂ ਆਪਣੇ ਨਾਂ ਕਰਾਉਣ। ਤੈਨੂੰ ਕੀ ਅਖਿਆਈ ਆ?
ਤੇ ਇਹ ਗੱਲ ਨਾ ਆਪਣੀ ਮਾਂ ਨੂੰ ਕਹੀਂ ਜਾ ਕੇ, ਮੈਨੂੰ ਕਹਿਣ ਦੀ ਲੋੜ ਨਹੀਂ ਹੈਗੀ।
ਮੈਂ ਕਹਿਣ ਤੇ ਡਿਆ, ਮੈਂ ਦੱਸ ਲੂੰਗਾ।
ਤੂੰ ਮੇਰੇ ਰਾਹ 'ਚੋਂ ਪਰੇ ਹੋਣਾ ਕਿ ਨਹੀਂ ਹੋਣਾ?
ਨਹੀਂ ਹੋਣਾ, ਕੀ ਕਰ ਲੇਂਗਾ? ਜਾ, ਕੀ ਕਰ ਲੇਂਗਾ?
ਹਾਏ ਮੰਮੀ, ਮੰਮੀ, ਵਿੱਕੀ ਦੀ ਲੜਾਈ ਹੋਣ ਡਈ ਕਵਲ ਭਾਜੀ ਦੇ ਨਾਲ। ਕਵਲ ਭਾਜੀ ਦੇ ਨਾਲ।
ਹਾਏ ਨੀ, ਇਹਨੇ ਕਿੱਥੋਂ ਫਾਹਾ ਲੈ ਲਿਆ ਕਵਲ ਦੇ ਨਾਲ?
ਵਿੱਕੀ ਦੀ ਲੜਾਈ ਹੋਣ ਡਈ ਕਵਲ ਵੀਰ ਨਾਲ। ਮੰਮੀ, ਭਾਬੀ, ਮੰਮੀ, ਭਾਬੀ, ਉਹ ਕਵਲ ਵੀਰ ਤੇ ਵਿੱਕੀ ਦੀ ਲੜਾਈ ਹੋ ਗਈ। ਛੇਤੀ ਹੋ ਛੇਤੀ। ਕਿੱਥੇ? ਉਹ ਬਾਹਰ ਡਏ ਲੜਨ ਦੋਵੇਂ ਜਣੇ।
ਇੱਕ ਲੈਣਾ ਆਵਾਜ਼ਾਂ ਮਾਰਦਾ ਲੜਾਈ ਨੂੰ। ਨੀ ਛੇਤੀ ਦੌੜੋ ਨੀ, ਮੇਰੇ ਕੋਲ ਤਾਂ ਦੌੜਿਆ ਵੀ ਨਹੀਂ ਜਾਂਦਾ। ਨੀ ਮੁੰਡੇ ਨੂੰ ਸੱਟ ਨਾ ਕਿਤੇ ਲਾ ਦੇ ਹੋਣਾ। ਨੀ ਇਹ ਹੋਣਾ ਕਿੱਥੇ ਟੱਕਰਿਆ ਈ ਸਾਨੂੰ।
ਹੈ ਵਾ, ਚੱਲ ਹਾਂ, ਛੱਡ ਮੇਰੇ ਮੁੰਡੇ ਨੂੰ, ਹੈਂ। ਤੂੰ ਮੇਰੇ ਮੁੰਡੇ ਨਾਲ, ਚੱਲ ਹਾਂ, ਪਰੇ ਹਟ, ਚੱਲ ਹੋ ਪਰੇ।
ਚਾਚੀ, ਪਰੇ ਹੋ ਜਾ ਯਾਰ।
ਤੂੰ ਇੱਧਰ ਹੋ, ਚੱਲ, ਹੈਂ?
ਆ ਵੀਰ, ਕੀ ਹੋ ਗਿਆ?
ਨਹੀਂ, ਆ ਸਾਹ, ਨਹੀਂ, ਆ ਸਾਹ ਰੱਖਿਆ ਮੇਰੇ ਮੁੰਡੇ ਨਾਲ ਲੜਨ ਵਾਸਤੇ, ਹੈਂ? ਚੱਲ ਪਰੇ ਹੋ।
ਚੱਲ।
ਇਹਨੂੰ ਮੈਂ ਕਹਿੰਦੀ ਰੱਬ ਕਰਕੇ ਤੇਰਾ ਹੀ ਨਸ਼ੇੜੀ ਹੋ ਜੇ।
ਕੁਛ
ਹਾਂ, ਉਹ ਤੇ ਛੱਡ ਮੇਰੇ ਮੁੰਡੇ ਨੂੰ, ਹੈਂ?
ਛੱਡ ਮੈਨੂੰ ਯਾਰ।
ਕਿਆ ਹੋਰ, ਕਿਆ ਹੋਰ ਨਾ ਪੰਗੇ ਲੈ, ਚੰਗਾ? ਆਹੋ।
ਹੋਣਾਗਾ।
ਓ ਜਾ, ਚੱਲ ਜਾ, ਚੱਲ ਜਾ, ਮਰ ਜਾਏਗਾ। ਆ ਇੱਧਰ ਹੁਣ ਦੱਸਾਂ ਤੈਨੂੰ ਵੱਡੇ ਬਦਮਾਸ਼ ਨੂੰ।
ਵੇ ਬਹਿ ਜਾ ਚੁੱਪ ਕਰਕੇ, ਹੁਣ ਤੇ ਤੈਨੂੰ
ਨਹੀਂ, ਚੰਗਾ ਕਰੋ ਤੇ ਇਹਨੂੰ ਲੈ ਜਾਓ। ਜੇ ਇਹਦਾ ਮੂੰਹ ਸਿਰ ਰੰਗ ਦਿੱਤਾ ਫੇਰ ਨਾ ਆਖਿਓ।
ਚਾਚੀ, ਇਹ ਵਹਿਮ ਦੇ ਵਿੱਚੋਂ ਨਿਕਲ।
ਇਹ ਬਦੋ ਬਦੀ ਗਲ ਪੈ ਲਿਆ।
ਨਹੀਂ, ਅੰਮੂ ਲੈ ਜਾ ਅੰਦਰ ਵਾੜ ਸਾਨੂੰ। ਮੇਰੇ ਗੁਆਂਢ ਆਣ ਕੇ ਫੇਰ ਡਹਿ ਪਈਆਂ ਮੇਰੇ ਨਾਲ ਲੜਨ।
ਲੜਾਈ। ਖੜੋ, ਉਹਨੂੰ ਖੜੋ
ਲੜਾਈ ਤੁਹਾਡੇ ਵਰਗੀਆਂ ਜਨਾਨੀਆਂ ਕਰਾਉਂਦੀਆਂ।
ਲੈ ਜਾਓ ਇੱਥੇ। ਬਦੋ ਬਦੀ ਗਲ ਪੈ ਲਿਆ, ਨਾ ਜੀ ਕਰਦਾ ਈ ਖਾਣ ਨੂੰ।
ਛੇੜ ਤੇ ਉਹਨੇ ਪਾਈ ਹੋਣੀ ਆ।
ਉਹਨੇ ਪਾਈ ਆ, ਉਹਨੇ ਨੀ ਕੀ ਪਾਈ।
ਚਾਚੀ, ਇਹਨੂੰ ਘਰ ਲੈ ਜਾ। ਚਾਚੀ, ਇਹਨੂੰ ਅਮਲੀ ਨੂੰ ਘਰ ਲੈ ਜਾ।
ਜਾ ਨਹੀਂ ਜਾ, ਜਾ ਕੇ।
ਮੈਂ ਕਹਿੰਦੀ ਮੈਂ ਕਹਿੰਦੀ ਰੱਬ ਕਰਕੇ ਤੂੰ ਹੀ ਅਮਲੀ ਹੋ ਜਾ।
ਮਰੋ ਜਾ ਕੇ ਪਰਾਂ। ਅਮਲੀ ਕਿਉਂ ਅਮਲੀ ਹੋ ਜੇ? ਇਹ ਜੀ ਕਾਲੀ ਜੀਭ ਢੱਕ ਕੇ ਰੱਖ ਆਪਣੀ।
ਹੋ ਜਾਣਾ ਨਾ। ਹੋ ਜਾਣਾ ਵੇ।
ਹੋ ਜਾਣਾ ਤੇਰੇ ਸੜ ਜੇ ਜੀਭ ਤੁਹਾਡੀ ਕਿਤੇ ਇਹੋ ਜਿਹੀਆਂ ਦੀ।
ਤੁਹਾਡੀਆਂ ਸੜ ਜਾਣਾ ਜੀਭਾਂ।
ਐਡੀਆਂ ਕਿਤੇ ਕਾਲੀ ਜੀਭ ਵਾਲੇ, ਓਤਰਾ ਕਵਲ ਆਹ ਕੰਮ ਕਰਦੇ, ਕਵਲ ਆਹ ਕੰਮ ਕਰਦੇ।
ਕਵਲ ਤੇ ਮੈਂ ਦੀ ਬਹੁਤ ਸਾਡੀ ਕਮਾਈ ਕਰਦਾ ਵਾ ਕਿ।
ਘੋਲ ਨੂੰ ਵੇਖ ਕਵਲ ਦੇ ਨਾਲ ਕਿਸ ਤਰ੍ਹਾਂ ਆਉਂਦੇ।
ਕੋਲ ਤੇ ਉਹ ਡਿਆ ਵਾ, ਉਹਦਾ
ਦੇ ਹੀ ਦਵਾਂ ਜਵਾਬ ਮੈਂ। ਇਹਨੂੰ ਅਮਲੀ ਨੂੰ ਘਰ ਲੈ ਜਾ, ਇਹਨੂੰ ਅਮਲੀ ਨੂੰ।
ਜ਼ੋਰ ਨਹੀਂ ਥੰਮਿਆ ਰਹਿ ਡਿਆ।
ਵੇਖਾਂ ਹਾਂ, ਲੜਾਈ ਕਰਨ
ਵੜ ਵੜ ਕੇ ਫੇਰ।
ਪੁੱਤ, ਤੂੰ ਵੀ ਅਮਲੀ ਆ, ਵੇਖੀ ਤਾਂ ਸਹੀ।
ਕਿਹੜੀ ਗੱਲੋਂ ਅਮਲੀ ਮੈਂ?
ਕਿਹੜੀ ਗੱਲ? ਕਿਹੜੀ ਗੱਲ ਹੋਈ?
ਕਿਹੜੀ ਗੱਲ?
ਅਮਲੀ ਆ, ਹੋਰ ਕੀ ਆ? ਤੂੰ ਹੀ ਗੱਲ ਕਹਿਣਾ ਉਹਦੇ।
ਓ ਮੰਮੀ,
ਜਾਓ ਗਾਂਹ ਘਰ ਅੜੀਏ।
ਕਿਉਂ ਜਾਈਏ? ਉਹਨੂੰ ਡਰ ਪਿਆ ਵਾ?
ਆਪਣੀ ਮੰਜੀ ਥੱਲੇ ਸੋਟਾ।
ਹਾਂ, ਤੇ ਹੀ ਡਰਦੇ ਆ।
ਤੇ ਸਾਨੂੰ ਡਰ ਪਿਆ ਤੇਰਾ।
ਸਾਨੂੰ ਕਹੀ ਜਾਂਦੇ ਜੇ ਆਪ ਨੂੰ ਉਹਨਾਂ ਨੂੰ ਚੁੱਪ ਨਹੀਂ ਕਰਾਉਣ ਦੇ, ਧੱਕੇ ਨਾਲ ਇੱਧਰ ਨੂੰ ਆਈ।
ਉਹ ਤੇ ਚੁੱਪ ਕਰਕੇ ਘਰ ਨੂੰ ਤੁਰ ਕੇ ਆਈਆਂ ਤੇ ਤੁਸੀਂ ਜੇ ਇੱਥੇ ਬੂਹੇ 'ਚ।
ਚਾਚੀ, ਤੈਨੂੰ ਉਦੋਂ ਪਤਾ ਲੱਗੂ ਜਿੱਦਾਂ ਇਹ ਸਾਰਾ ਕੁਝ ਵੇਚ ਵੱਟ ਕੇ ਖਾ ਜਾਊਗਾ ਨਾ।
ਤੇ ਤੈਨੂੰ ਪਤਾ ਵੀ
ਕਰੇਗੀ।
ਸਾਡੇ ਘਰ ਦੀ ਵੇਚੂਗਾ।
ਕੋਈ ਗੱਲ ਨਹੀਂ, ਵੇਚੂਗਾ ਤੇ ਸਾਡਾ ਹੀ ਵੇਚੂਗਾ।
ਆਹੋ।
ਤੇ ਮਰਨ ਦਾ ਫਿਰ ਰਹਿਣ ਦੇ ਵੀਰ, ਕੀ ਫਾਹ ਪਿਆ ਵਾ?
ਪਤਾ ਤਾਂ ਸਾਰਾ ਕੁਝ ਹੀ ਆ, ਫਿਰ ਅੱਖਾਂ ਤੇ ਪੱਟੀ ਬੰਨ੍ਹ ਛੱਡੀ।
ਜਾ ਜਾ, ਚੁੱਪ ਕਰਕੇ ਬਹਿ ਜਾ ਜਾ ਕੇ।
ਵੇਖ ਕਿੱਡੀ ਹੁਸ਼ਿਆਰੀ, ਕਿਧਰੀ ਘਰ ਤੱਕ ਆਉਣ ਡਈ ਲੜਾਈ ਕਰਨ ਨੂੰ।
ਜਾ, ਜਾ। ਜੇ ਮੈਂ ਨਾ ਸੁਣਾਉਂਦੀ ਤੇਰੇ ਮੁੰਡੇ ਨੇ ਤੈਨੂੰ ਛੱਡਣਾ ਹੀ ਨਹੀਂ।
ਸਾਂਭ ਕੇ ਤੇ ਰੱਖ ਲਾਂ ਘਰ। ਚੱਲ ਮੁੰਡਿਆ, ਘਰ ਤੂੰ ਵੀ।
ਇਹਦਾ ਵਹਿਮ ਕੱਢ ਹੀ ਦਵਾਂ ਮੈਂ। ਅਜੇ ਵੀ ਹੈਗਾ ਮੈਂ ਵਹਿਮ ਕੱਢਣ ਨੂੰ।
ਜਾ ਵੇ ਭਰਾਵਾ, ਤੇਰਾ ਤੇ ਜ਼ੋਰ ਨਹੀਂ ਥੰਮਿਆ ਰਹਿਣ ਡਿਆ।
ਚੱਲ ਤੁਰ ਘਰ ਤੂੰ।
ਜ਼ੋਰ ਵਿਖਾਲਦਾ ਤੂੰ ਤੇ ਆਪਣਾ।
ਐਵੇਂ ਆਪਣੇ ਗਲ ਪਾਏਗਾ ਉਹਨੂੰ। ਇਹ ਤੇ ਕਿਤੇ ਹਿੱਸੀ ਪਈ ਆ ਗਲ, ਕਿਤੇ ਆਪਣੇ ਛੋਕਰੇ ਤੇ ਕਿਤੇ ਸਾਂਭਦੀ ਨੀ, ਮੈਂ ਸਾਂਭ ਕੇ ਰੱਖਾਂ।
ਮੇਰੇ ਕੋਲ ਜ਼ਿਆਦਾ ਨਹੀਂ ਬੋਲਿਆ ਜਾਂਦਾ।
ਤੂੰ ਵੀ ਘੁੱਟ ਠੰਡਾ ਰਹਿ ਤੂੰ ਵੀ, ਚੰਗਾ। ਚੱਲ ਪਾਣੀ ਪੀ ਘੁੱਟ ਚੱਲ ਕੇ।
ਨਾ ਇਹਨੂੰ ਆਪਣੇ ਗਲ ਪਵਾਇਆ ਕਰੋ, ਤੁਸੀਂ ਵੀ ਨਹੀਂ ਹਟਦੇ।
ਤੁਸੀਂ ਕੀ ਚਾਹੁੰਦੀਆਂ ਜੇ ਕਿ ਖਲੋ ਕੇ ਜੁੱਤੀਆਂ ਖਾਈ ਜਾਵਾਂ? ਮੇਰੇ ਕੋਲ ਨਹੀਂ ਖਾਧੀਆਂ ਜਾਂਦੀਆਂ।
ਜੁੱਤੀਆਂ ਖਾਈ ਜਾ, ਜਦੋਂ ਹੈ ਹੀ ਅਮਲੀ ਹੈ।
ਜੇ ਮਰ ਮੁਰ ਗਿਆ ਤਾਂ ਤੁਹਾਡੇ ਜਿੰਮੇ ਲੱਗ ਜਾਣਾ ਵਾ।
ਉਹ ਬੱਸ ਕਰੋ, ਹੈ ਉਹ ਗੱਲ ਕਹਿ ਕਹਿ ਕੇ।
ਜਾ ਨੀ ਕੁੜੀਏ, ਪਾਣੀ ਦੇ ਉਹਨੂੰ ਘੁੱਟ ਲਿਆ ਕੇ।
ਪੁੱਛਿਓ ਮੈਨੂੰ।
ਪਾਣੀ ਧਾਣੀ ਨਾ ਤੈਨੂੰ ਪੁੱਛਿਓ, ਸ਼ਦਾ ਹੀ ਹੋ ਜਾਂਦਾ ਇੱਕੋ ਵਾਰੀ।
ਦਿਮਾਗ ਖਰਾਬ ਹੋ ਗਿਆ ਇਹਦਾ।
ਪਾਣੀ ਲਿਆ ਦੇ, ਹੋ ਲਿਆ ਕੇ ਘੁੱਟ, ਕਿਤਨਾ ਸਾਹੋ ਸਾਹੀ ਹੋਇਆ ਈ ਇਹ।
ਲੈ ਵੀਰ।
ਨਹੀਂ, ਮੈਨੂੰ ਤੂੰ ਇਹ ਦੱਸ ਵੀ ਨਸ਼ੇ ਦਾ ਤਾਂ ਉਹ ਮਰਿਆ ਅੱਗੇ ਹੀ, ਤੇ ਧੁੱਪੇ ਉਹਨੂੰ ਤੂੰ ਵਾਹਣ ਦੇ ਵਿੱਚ ਉਹਨੂੰ ਲੰਮੇ ਪਾਇਆ ਸੀ ਵੱਢ ਦੇ ਵਿੱਚ, ਤੇ ਜੇ ਮਰ ਮੁਰ ਜਾਂਦਾ ਤੇ ਫੇਰ ਕੀ ਕਰ ਦੂੰ? ਹੈਂ? ਮਰਿਆ ਸੱਪ ਤੂੰ ਆਪਣੇ ਗਲ ਪਾਉਣਾ ਸੀ।
ਗੱਲ ਹੋਈ ਕੀ ਆ? ਕਾਹਤੋਂ ਇੰਨੀ ਤੁਹਾਡੀ ਲੜਾਈ ਹੋ ਗਈ? ਤੁਸੀਂ ਤੇ ਪਟਵਾਰੀ ਵੱਲ ਗਏ ਸੀ। ਤੁਹਾਨੂੰ ਤੇ ਬੜੀ ਵਾਰੀ ਕਿਹਾ ਸੀ ਵੀ ਇਹਦੇ ਨਾਲ ਨਾ ਹੀ ਕੋਈ ਗੱਲ ਛੇੜਿਓ, ਫਿਰ ਤੁਸੀਂ ਕੀ ਗੱਲ ਹੋ ਗਈ ਤੁਹਾਡੇ ਵਿੱਚ ਜਿਹੜਾ ਇੰਨਾ ਹੱਥੋਂ ਪਾਈ ਹੋ ਗਏ ਤੁਸੀਂ?
ਤੁਹਾਨੂੰ ਕੀ ਲੱਗਦਾ ਮੇਰੇ ਮੂੰਹ ਤੇ ਮੂਰਖ ਲਿਖਿਆ ਵਾ ਕਿ ਮੈਂ ਆਪ ਜਾ ਕੇ ਇਹਦੇ ਨਾਲ ਲੜਾਈ ਕਰਨ ਲੱਗ ਪਊਂਗਾ? ਗੱਲ ਕੀ ਹੋਈ? ਉਦਾਂ ਨਾ ਇਹ ਦੁਨੀਆ ਕਿਸੇ ਪਾਸੇ ਨਹੀਂ ਟਿਕਣ ਦਿੰਦੀ, ਕਿਸੇ ਪਾਸੇ ਨਹੀਂ ਜੀਣ ਦਿੰਦੀ। ਆਪ ਚਾਚੀ ਨੇ ਮੈਨੂੰ ਆਪਣਾ ਆਧਾਰ ਕਾਰਡ ਫੜਾਇਆ ਵੀ ਜਾ ਕੇ ਤੇ ਪਟਵਾਰੀ ਨੂੰ ਇਹ ਗੱਲ ਕਹੀਂ ਕਿ ਪੈਲੀ ਮੈਂ ਆਪਣੇ ਨਾਂ ਕਰਵਾਉਣੀ ਆ, ਵਿੱਕੀ ਦੇ ਨਾਲ ਨਹੀਂ ਕਰਾਉਣੀ। ਉੱਥੇ ਜਾ ਕੇ ਤੇ ਉਹਨੂੰ ਪਟਵਾਰੀ ਨੂੰ ਪੈਸੇ ਪੂਸੇ ਦੇ ਆਇਆ ਵਾ ਵੀ ਪੈਲੀ ਆਪਣੇ ਨਾਂ ਕਰਾਉਣੀ ਆ। ਉਹ ਮੈਨੂੰ ਉੱਥੇ ਸਾਰਾ ਕੁਝ ਪਤਾ ਲੱਗ ਗਿਆ। ਪਹਿਲਾਂ ਮੈਨੂੰ ਰਾਹ ਦੇ ਵਿੱਚ ਖਿਲਾਰ ਕੇ ਕਹਿੰਦਾ ਵੀ ਜੇ ਘਰ ਜਾ ਕੇ ਦੱਸਿਆ ਤੇ ਮੇਰੇ ਤੋਂ ਬੁਰਾ ਕੋਈ ਨਹੀਂ। ਤੇ ਹੁਣ ਹੱਥਾਂ ਦੇ 'ਚ ਚੂੜੀਆਂ ਤੇ ਮੈਂ ਪਾਈਆਂ ਨਹੀਂ। ਮੈਂ ਫਿਰ ਆਣ ਕੇ ਲਾ ਲਿਆ ਮੋਟਰਸਾਈਕਲ ਬੂਹੇ ਦੇ ਅੱਗੇ, ਮੈਂ ਦੱਸਣਾ ਜਾ ਕੇ ਚਾਚੀ ਨੂੰ।
ਮੈਂ ਤਾਂ ਪੂਰਾ ਮਨ ਬਣਾ ਲਿਆ ਸੀ ਕਿ ਚਾਚੀ ਨੂੰ ਸਾਰੀ ਗੱਲ ਦੱਸਣੀ ਆ ਵੀ ਤੇਰਾ ਸਪੁੱਤਰ ਆਹ ਕੰਮ ਕਰਦਾ ਫਿਰਨ ਡਿਆ ਈ।
ਤੇ ਚਾਚੀ ਹੁਣੀ ਜਦੋਂ ਸੁਣਦੇ ਨਹੀਂ ਕਿਸੇ ਦੀ, ਗਿਣਦੇ ਨਹੀਂ ਆ, ਤੇ ਫਿਰ ਤੁਹਾਡੇ ਦੱਸਣ ਦਾ ਕੀ ਫਾਇਦਾ ਵਾ?
ਤੇ ਚਾਚੀ ਚੰਗੀ ਪੱਧਰੀ ਸੀ, ਕਿਸ ਤਰ੍ਹਾਂ ਆਣ ਕੇ ਆਪਣੇ ਮੁੰਡੇ ਵੱਲ ਦੀ ਬਣੀ ਹੈ ਨਾ, ਤੇਰੇ ਵੱਲ ਦੀ ਤੇ ਨਹੀਂ ਨਾ ਬਣੀ।
ਜਿੰਨਾ ਮਰਜ਼ੀ ਤੁਸੀਂ ਕਿਸੇ ਦਾ ਕਰ ਲਓ।
ਕਿੰਨਾ ਬੋਲੀ ਸੀ ਉਹ।
ਇਸੇ ਕਰਕੇ ਤੇ ਮੈਂ ਹੁਣ ਦੱਸਣਾ ਨਹੀਂ ਉਹਨੂੰ। ਹੁਣ ਜੋ ਜਾਂਦਾ ਨਾ ਜਾਵੇ, ਮੇਰਾ ਤਾਂ ਨਹੀਂ ਨਾ ਜਾਊਗਾ, ਇਹਨਾਂ ਦਾ ਹੀ ਜਾਊਗਾ ਨਾ। ਗਲਤੀ ਕੱਢਣੀ ਆ ਆਪਣੇ ਮੁੰਡੇ ਦੀ, ਤੇ ਚੱਲ ਅਸੀਂ ਗੱਲ ਸਾਰੀ ਦੱਸ ਦੇ ਵੀ।
ਉਹਨੇ ਗਲਤੀ ਤੇ ਕੱਢੀ ਨਹੀਂ, ਗਲਤੀ ਤੇ ਸਾਰੀ ਉਹਨੇ ਤੇਰੀ ਕੱਢੀ, ਜਿਹੜੀ ਨੱਠ ਨੱਠ ਕੇ ਜਾ ਕੇ ਤੇ ਕੰਮ ਸਵਾਰਨਾ। ਕੋਈ ਨਹੀਂ ਮੰਮੀ, ਚਾਚੀ ਆਂਦੀ ਹੈ, ਕਰ ਲੈ ਚਾਚੀ ਦਾ ਕੰਮ।
ਵੇਖ ਲਾ, ਉਦਾਂ ਚਾਚੀ ਨੂੰ ਪਤਾ ਵੀ ਹੈਗਾ ਵੀ ਮੇਰਾ ਮੁੰਡਾ ਕਿੱਦਾਂ ਦਾ, ਫੇਰ ਵੀ ਵੇਖ ਲਾ ਉਹਦੀ ਸਾਈਡ ਲਈ ਜਾਂਦੀ ਆ।
ਕੋਈ ਗੱਲ ਨਹੀਂ, ਹੁਣ ਲਈ ਜਾਵੇ ਸਾਈਡਾਂ, ਅਗਲੇ ਨੇ ਹੁਣ ਪੈਲੀ ਆਪਣੇ ਨਾਂ ਕਰਵਾ ਲੈਣੀ ਆ। ਅੱਗੇ ਤੇ ਮੈਂ ਥੋੜੀ ਬਹੁਤ ਹੋ ਸਕਦਾ ਵਿੱਚ ਕੋਈ ਰੇੜਕਾ ਪਾ ਦਿੰਦਾ, ਤੇ ਹੁਣ ਮੈਨੂੰ ਵੀ ਕੀ ਲੋੜ ਪਈ ਆ? ਮੈਂ ਨਹੀਂ ਜਾ ਕੇ ਦੱਸਣਾ। ਬਸ ਫਿਰ ਵੇਖੀ ਸਹੀ, ਦਿਨੋਂ ਦਿਨ ਵੇਖੋ ਪੈਲੀ ਨੂੰ ਹੱਥ ਲੱਗਦਾ।
ਚੰਗਾ, ਇਸੇ ਵਾਹੀ ਜੋਗੀ ਉਹ ਵੀ।
ਉਹ ਵੀ ਆ ਵੀ ਉਹਨੇ ਪੁੱਛਿਆ ਨਹੀਂ ਹੈਗਾ ਵੀ ਗੱਲ ਕੀ ਹੋਈ ਆ, ਆਉਂਦੇ ਹੀ ਲੜਨ ਡੈ ਪਏ, ਕਵਲ ਨੂੰ ਬੋਲਣ ਡੈ ਪਏ ਆ।
ਨਾ ਉਹ ਮਗਰ ਸਾਡੇ ਗੇਟ ਤੱਕ ਆਈ ਹੈ ਬੋਲਦੀ ਕਵਲ ਨੂੰ। ਜਿੰਨਾ ਕਸੂਰ ਆਂਦੀ ਕਵਲ ਦੇ ਮੇਰੇ ਮੁੰਡੇ ਦਾ ਹੈ ਹੀ ਨਹੀਂ, ਮੇਰੇ ਦਾ ਮੁੰਡਾ ਭਲਾ ਮਾਨਸ ਈ ਬੜਾ।
ਕੋਈ ਨਹੀਂ, ਲੱਗ ਜਾਣਾ ਨਾ ਪਤਾ ਹੁਣ, ਹੁਣ ਸਾਰਾ ਕੁਝ ਪਤਾ ਲੱਗ ਜਾਣਾ ਵਾ।
ਵੇਖੀਂ ਕਿ ਅੱਖਾਂ 'ਚ ਘਸੁੰਨ ਲਾ ਲਾ ਕਿੱਦਾਂ ਰੋਂਦੀ ਆ ਇਹ ਹੁਣ। ਇਹਨੇ ਕੋਈ ਅੱਜ ਤੇਰਾ ਨਵਾਂ ਨਹੀਂ ਕਸੂਰ ਕੱਢਿਆ, ਹਰ ਵਾਰੀ ਤੇਰਾ ਇਸ ਤਰ੍ਹਾਂ ਹੀ ਕਸੂਰ ਕੱਢਦੀ ਏ। ਤੂੰ ਹੀ ਭੱਜ ਭੱਜ ਕੇ ਜਾਣਾ, ਕੋਈ ਕੰਮ ਆਖੇ ਚਾਚੀ ਜੀ ਦੱਸੋ, ਚਾਚੀ ਜੀ ਆਹ ਕਿੱਦਾਂ ਕਰਨਾ ਤੇ ਆਹ ਕਿਸ ਤਰ੍ਹਾਂ ਕਰਨਾ। ਕਰ ਲੈ ਚਾਚੀ ਜੀ, ਮਾਰ ਲੈ ਆਵਾਜ਼ਾਂ।
ਮੰਮੀ, ਮੇਰੀ ਕੀ ਗਲਤੀ ਹੈ ਇਹਦੇ ਵਿੱਚ? ਜੋ ਤੁਸੀਂ ਮੈਨੂੰ ਸਿਖਾਇਆ ਵਾ, ਉਹੋ ਹੀ ਕਰਦੇ ਆ ਆਪਾਂ। ਤੁਸੀਂ ਕਹਿੰਦੇ ਜੇ ਹਰ ਇੱਕ ਜਾਣੇ ਦੀ ਮਦਦ ਕਰਿਆ ਕਰੋ, ਅਸੀਂ ਤਾਂ ਉਹਨਾਂ ਰਾਹਾਂ ਦੇ ਉੱਤੇ ਚੱਲਦੇ ਆ।
ਪਰ ਆਖਿਆ ਤੇ ਤੈਨੂੰ ਪੁੱਤ ਇਹੋ ਗੱਲ ਹੀ ਹੈ, ਜਦੋਂ ਅਗਲਾ ਸਮਝੇ ਹੀ ਨਾ ਤੇ ਫੇਰ ਉਹਦੇ ਬਾਰ-ਬਾਰ ਜਾਣ ਦੀ ਲੋੜ ਹੀ ਕੀ ਉਹਦੇ ਵੱਲ?
ਤੇ ਮੰਮੀ, ਇਹ ਤੇ ਅਗਲੇ ਦੀ ਸੋਚ ਆ ਨਾ। ਇੰਨੀ ਕੁ ਗੱਲ ਹੋਣ ਦੇ ਤੇ ਮੈਂ ਆਪਣੀ ਸੋਚ ਬਦਲਣਾ, ਤੇ ਫਿਰ ਫਰਕ ਕੀ ਰਹਿ ਗਿਆ ਉਹਨਾਂ ਦੇ ਵਿੱਚ ਤੇ ਮੇਰੇ ਵਿੱਚ?
ਹਾਏ, ਤੁਸੀਂ ਦੂਜੇ ਦੇ ਘਰ ਕਰਕੇ ਆਪਣੇ ਘਰ ਕਾਹਤੋਂ ਲੜਾਈ ਡਏ ਆ ਕਰਨ? ਉਹ ਵੀ ਆ, ਕਿਤੇ ਉਹਨੇ ਇੱਕ ਵਾਰੀ ਨਹੀਂ ਪੁੱਛਿਆ ਵੀ ਬਹਿ ਕੇ ਗੱਲ ਕਰ ਲੈਨੇ ਆ, ਕੀ ਗੱਲ ਹੋਈ ਆ। ਲਾਲਾ ਲਾਲਾ ਕਰ ਦਿੱਤੀ ਆ ਕੇ। ਆ ਜਿਹੜੀਆਂ ਮਾਵਾਂ ਆਪਣੇ ਮੁੰਡਿਆਂ ਦੇ ਇਦਾਂ ਪਰਦੇ ਪਾਉਂਦੀਆਂ ਰਹਿੰਦੀਆਂ ਨਾ, ਫਿਰ ਵਿਗੜਦੇ ਵੀ ਉਹੋ ਹੀ ਆ ਜ਼ਿਆਦੇ।
ਤਾਂ ਹੀ ਉਹ ਵਿਗੜ ਗਿਆ ਇੰਨਾ ਵੀ ਜਦੋਂ ਚਾਚੀ ਨੇ ਉਹਦਾ ਕਸੂਰ ਹੀ ਨਹੀਂ ਕੱਢਣਾ, ਕੋਈ ਗੱਲ ਹੀ ਨਹੀਂ। ਹੁਣ ਪੁੱਛਦੀ ਆ ਉਹਨੂੰ ਵੀ ਕੀ ਗੱਲ ਹੋਈ ਹੈ, ਕਿਉਂ ਲੜਨ ਡਿਆ ਵਾਂ? ਸਿੱਧਾ ਹੀ ਵੀਰ ਦੇ ਦੁਆਲੇ ਹੋ ਗਈ ਆ। ਉਹਨੂੰ ਤੇ
ਹੁਣ ਇਹ ਆਪਣੀ ਥਾਂ ਸੱਚੇ ਆ, ਕੀ ਆਂਦੇ ਹੁੰਦੇ ਆ, ਇਹਨਾਂ ਕੋਲ ਰਿਹਾ ਨਹੀਂ ਗਿਆ ਹੋਣਾ ਵੇਖ ਕੇ ਵੀ ਚੱਲ ਜੇ ਉਹ ਡਿਆ ਵਾ ਕੋਈ ਧੋਖਾਬਾਜ਼ੀ ਕਰਨ ਤੇ ਮੈਂ ਦੱਸ ਦੇਵਾਂ। ਉਹਨਾਂ ਨੇ ਗੱਲ ਹੀ ਨਹੀਂ ਜਦੋਂ ਸੁਣੀ ਦੋਵਾਂ ਜਾਣੀਆਂ ਨੇ।
ਚਾਚੀ ਆ, ਉਦਾਂ ਦੀ ਉਹਦੀ ਨੂੰਹ ਆ ਗਈ, ਮੈਨੂੰ ਲੱਗਦਾ ਉਹ ਵੀ ਤੁਹਾਡੇ ਦੁਆਲੇ ਹੋਈ ਜਾਣ ਡਈ।
ਮੈਂ ਤੇ ਜਦੋਂ ਪਟਵਾਰੀ ਦੇ ਨਿਕਲਿਆ ਨਾ, ਮੈਂ ਆਪਣੇ ਮਨ 'ਚ ਇਹੋ ਹੀ ਸੋਚਿਆ ਸੀ ਵੀ ਮੈਂ ਘਰ ਜਾ ਕੇ ਤੁਹਾਨੂੰ ਦੱਸਣਾ ਵਾ ਤੇ ਮੰਮੀ ਤੁਸੀਂ ਆਪੇ ਤਰੀਕੇ ਦੇ ਨਾਲ ਗੱਲ ਕਰ ਲੈਣੀ। ਮੈਨੂੰ ਜਦੋਂ ਰਾਹ ਦੇ 'ਚ ਖਿਲਾਰ ਕੇ ਕਹਿੰਦਾ ਕਿ ਮੈਂ ਉਹ ਕਰ ਦੂੰ, ਜੇ ਕਰ ਦੂੰ, ਤੂੰ ਦੱਸੀ ਕਿੱਦਾਂ ਦੱਸਣਾ ਵਾ ਭਲਾ? ਤੇ ਮੈਂ ਫਿਰ ਠੀਕ ਆ, ਫਿਰ ਮੈਂ ਆਪ ਦੱਸਦਾ।
ਹਲੇ ਵੀ ਜੇ ਕਿਤੇ ਇਹਨਾਂ ਨੂੰ ਅਕਲ ਹੋਵੇ, ਜੇ ਚੰਗੀਆਂ ਹੋਣ ਤੇ ਇਹ ਗੱਲ ਤੱਕ ਪਹੁੰਚ ਜਾਣ।
ਪਰ ਇਹਨਾਂ ਨੇ ਮੈਨੂੰ ਲੱਗਦਾ ਨਹੀਂ ਕਿ ਇਹ ਪੁੱਛ ਗਿੱਛ ਕਰਨੀ ਆ ਕੋਈ।
ਉਹਨਾਂ ਨੇ ਪੁੱਛ ਗਿੱਛ ਕਰਨੀ ਮਾਸਾ ਵੀ ਤੇ ਨਾ ਉਹਨੇ ਪਤਾ ਲੱਗਣ ਦੇਣਾ ਹੀ।
ਉੱਤੋਂ ਕਹਿਣ ਡਈਆਂ ਕੋਈ ਨਹੀਂ ਵੇਚ ਕੇ ਖਾਊਗਾ ਤੇ ਸਾਡੀ ਜ਼ਮੀਨ ਜਾਇਦਾਦ ਆ, ਤੁਹਾਡੀ ਨਹੀਂ ਖਾ ਚੱਲਿਆ। ਲੈ ਜਦੋਂ ਇਦਾਂ ਦੀਆਂ ਗੱਲਾਂ ਉਹਦੇ ਸਾਹਮਣੇ ਕਰਦੀਆਂ ਤੇ ਅਗਲੇ ਨੇ ਤੇ ਫਿਰ ਖਾਣਾ ਹੀ ਆ ਸਾਰਾ ਕੁਝ।
ਗੁੱਸੇ 'ਚ ਬੰਦਾ ਬੜਾ ਕੁਝ ਬੋਲ ਦਿੰਦਾ, ਜਦੋਂ ਗੁੱਸਾ ਠੰਡਾ ਹੋਊ ਨਾ ਫੇਰ ਪਤਾ ਲੱਗੂ ਮੈਂ ਕੀ ਕੀ ਕੁਝ ਬੋਲ ਦਿੱਤਾ।
ਅੱਜ ਤੇ ਉਹ ਭੁੜਕਦੀ ਹੈ ਨਾ ਬੜੀ ਵੀ ਮੈਂ ਬੜੀ ਔਰ ਘਨ ਘਰਾਨੇ ਨਾਲ ਆਈ ਆ ਵਿਆਹ ਕੇ। ਕੱਲ ਨੂੰ ਜੇ ਉਹਨੂੰ ਲੱਗੇਗਾ ਪਤਾ ਜਿਹੜੀ ਆਂਦੀ ਵੇਚੇਗਾ ਤੇ ਆਪਣੀ ਵੇਚੇਗਾ, ਇਹਨੂੰ ਲੱਗ ਜਾਏਗਾ ਉਹਨੂੰ ਵੀ ਪਤਾ ਤੇ ਕੀ ਵੇਚਣ ਡਿਆ ਤੇ ਕੀ ਛੱਡਣ ਡਿਆ ਇਹਦੇ ਜੋਗਾ।
ਬਾਅਦ ਚ ਇਹੋ ਜਿਹੀਆਂ ਫਾਹ ਲੈ ਲੈ ਮਰਦੀਆਂ ਹੁੰਦੀਆਂ ਫਿਰ ਲਾਸਟ ਤੇ ਜਾ ਕੇ।
ਚਲੋ ਬਸ ਕਰੋ, ਹੁਣ ਨਹੀਂ ਸਿਰ ਹੈਗਾ ਇੰਨੇ ਜੋਗਾ ਇਹਨਾਂ ਦੀਆਂ ਗੱਲਾਂ ਕਰਨ ਲਈ।
ਹੁਣ ਤੁਸੀਂ ਵੀ ਨਾ ਫੇਰ ਜਾ ਕੇ ਹੋਰ 10 ਦਿਨ ਹੋ ਗਏ ਤੇ ਮੁੜ ਕੇ ਫੇਰ ਚਾਚੀ ਦੇ ਫੇਰ ਮਿੱਠੇ ਪਿਆਰੇ ਬਣ ਜਿਓ।
ਤੇ ਕੋਈ ਲੋੜ ਨਹੀਂ ਆ ਹੁਣ ਦੱਸਣ ਦੀ। ਆਹੋ, ਆਪਣਾ ਬਸ ਅਸੀਂ ਆਪਣਾ ਕੰਮ ਕਰੀਏ, ਆਪਣੇ ਕੰਮ ਨਾਲ ਸਾਨੂੰ ਵਾਸਤਾ ਆ। ਜਦੋਂ ਅਗਲਾ ਹਨਾ ਮੰਮੀ ਇਹਨਾਂ ਗੱਲਾਂ ਨੂੰ ਸਮਝਦਾ ਨਹੀਂ, ਫਿਰ ਐਵੇਂ ਜਾਣ ਕੇ ਬੁਲਾਏ।
ਨਹੀਂ ਨਹੀਂ, ਕੋਈ ਲੋੜ ਹੀ ਨਹੀਂ। ਤੂੰ ਆਪਣੀ ਪੈਲੀ ਕਰਾਉਣੀ ਹੈ, ਆਪਣੇ ਨਾਂ ਪੈਲੀ ਆਪਣੀ ਕਰਾ।
ਲੜਾਈ।
ਉਹ ਜਿਹਦੇ ਨਾਲ ਮਰਜ਼ੀ ਆਪਣੇ ਨਾਲ ਕਰਾਏ, ਮਾਂ ਨਾਲ ਕਰਾਏ, ਜਿਹਦੇ ਨਾਲ ਮਰਜ਼ੀ ਕਰਾਏ, ਖਸਮਾਂ ਦਾ ਸਿਰ ਖਾਣ, ਤੈਨੂੰ ਕੋਈ ਲੋੜ ਨਹੀਂ ਦਖਲਅੰਦਾਜ਼ੀ ਲੈਣ ਦੀ ਉਹਨਾਂ ਵਿੱਚ। ਕੋਈ ਗੱਲਬਾਤ ਨਹੀਂ ਕਰਨੀ ਤੂੰ ਉਹਨਾਂ 'ਚ।
ਚੰਗਾ।
ਆਹੋ, ਆਪਣੇ ਕੰਮ ਨਾਲ ਵਾਸਤਾ ਰੱਖ ਤੂੰ।
ਜਿੰਨਾ ਮਰਜ਼ੀ ਆਪਣਾ ਧੀ ਪੁੱਤ ਮਾੜਾ ਹੋਵੇ ਨਾ, ਪਰ ਮਾਂ ਨੂੰ ਆਪਣਾ ਚੰਗਾ ਲੱਗਦਾ ਹੀ ਲੱਗਦਾ ਵਾ। ਹੁਣ ਜੋ ਉਹਨਾਂ ਨੂੰ ਆਪਣਾ ਮੁੰਡਾ ਵਾ, ਉਹ ਤੁਸੀਂ ਤੇ ਨਹੀਂ ਬਣ ਜਾਣਾ। ਬੇਸ਼ੱਕ ਭਾਵੇਂ ਤੁਸੀਂ ਸੱਚ ਬੋਲਦੇ ਜੇ, ਤੁਸੀਂ ਚੰਗਾ ਚਾਹੁੰਦੇ ਜੇ, ਉਹ ਉਧਰ ਖਾਣ ਡਿਆ ਵਾ ਉਹਨਾਂ ਨੂੰ ਅੰਦਰੇ ਅੰਦਰ, ਪਰ ਉਹ ਉਹਦਾ ਆਪਣਾ ਮੁੰਡਾ ਵਾ, ਉਹਨੂੰ ਉਹੀ ਹੀ ਚੰਗਾ ਲੱਗਣਾ ਵਾ।
ਉਹ ਚਲੋ ਠੀਕ ਆ ਯਾਰ, ਬਸ ਕਰੋ ਹੁਣ।
ਗੱਲਾਂ ਵੇਖ ਲੈ ਸੱਚੀਆਂ ਨਿਕਲ ਗਈਆਂ ਨਾ। ਸੱਚੀਆਂ ਨਿਕਲ ਗਈਆਂ, ਲੜਾਈ ਦੇ ਵਿੱਚ ਹੀ ਨਿਕਲੀ ਸੀਗੀਆਂ, ਚਾਚੀ ਦੇ ਮੂੰਹੋਂ ਗੱਲਾਂ ਸੱਚੀਆਂ ਨਿਕਲੀਆਂ, ਆਂਦੀ ਤੁਸੀਂ ਤੇ ਪਾਲਿਆ ਵਾ ਉਹਨੂੰ। ਤੇ ਵੇਖ ਲੈ ਅੱਖਾਂ 'ਚ ਰੜਕਦਾ ਹੀ ਆ ਵੀ ਇਹ ਪਾਲਿਆ ਵਾ ਤੇ ਉਹ ਨਸ਼ੇ ਖਾਣ ਡਿਆ ਵਾ।
ਪਾਪਣੇ ਪੂਰੀ ਉਹ ਤੈਨੂੰ ਵੇਖ ਨਹੀਂ ਸਕਦੀ, ਮੂੰਹ ਦੀ ਮਿੱਠੀ ਇਹ ਕੰਮ ਕਰਾਉਣ ਦੀ ਮਾਰੀ। ਐ ਦੁੱਧ ਘਿਓ ਨਾ ਇਹ ਸ਼ਾਨ ਪਾਲਿਆ। ਮੈਂ ਤੂੰ ਵੀ ਨਸ਼ੇੜੀਆ ਪਾਲਿਆ ਹੀ ਅੰਦਰ ਪਾਲ ਕੇ ਭਾਲਿਆ ਈ।
ਚਲੋ ਬਹਿ ਜਾਓ ਹੁਣ, ਕਿਤੇ ਇਹ ਨਾ ਹੋਵੇ ਸੁਣ ਕੇ ਫੇਰ ਐਂ ਦੀ ਕੰਧ ਥਾਣੀ ਲੜ ਕੇ ਆ ਲੜਨ ਆ ਜਾਣ।
ਇਹ ਵੀ ਉਹਦਾ ਸੱਚ ਹੈ, ਉਹਦੇ ਵਾਲ ਨੂੰ ਤਲਵਾਰਾਂ ਮਾਰਦੀ ਹੈ ਗੇਟ ਤੱਕ ਆਈ ਉਹ ਤਾਂ ਨੱਠੀ।
ਚਲੋ ਜਾਓ ਵੀ ਨਹਾਓ ਤੇ ਰੋਟੀ ਪਾਣੀ ਖਾਓ ਹੁਣ, ਉੱਠੋ, ਆ ਕੱਪੜੇ ਬਦਲੋ ਆਪਣੇ,
ਜਾਂ ਧੋ ਮੂੰਹ ਹੱਥ ਉੱਠ ਕੇ, ਜੇ ਨਹਾਉਣਾ ਤੇ ਨਹਾ ਲੈ, ਗਰਮੀ ਬੜੀ ਹੈ।
ਸਿਰ 'ਚ ਪਾਣੀ ਪੂਣੀ ਪਾਓ ਵੀ, ਠੰਡਾ ਹੋਵੇ ਦਿਮਾਗ ਤੁਹਾਡਾ।
ਸਾਰੇ ਜੀਆਂ ਚ ਅੱਜ ਇਹਨੇ ਮੇਰੀ ਬੇਇੱਜ਼ਤੀ ਕੀਤੀ ਆ। ਵੇਖੀ ਸਹੀ ਇਹਦਾ ਮੈਂ ਕੀ ਹਸਰ ਕਰਦਾ ਵਾਂ। ਇਹ ਜਿਹੜੇ ਸਰੀਰ ਦਾ ਮਾਣ ਹੰਕਾਰ ਕਰਦਾ ਨਾ, ਵੇਖੀ ਸਹੀ ਇਹਨੂੰ ਮੈਂ ਕਿੱਦਾਂ ਮੰਜੇ ਤੇ ਪਾਉਂਦਾ। ਮੰਜੇ ਤੇ ਪਿਆ ਆਪਣੇ ਮੂੰਹ ਨਾਲ ਨਾ ਮੌਤ ਮੰਗੂਗਾ, ਮੇਰਾ ਨਾਮ ਹੀ ਵਿੱਕੀ ਨਹੀਂ।
ਵੇ ਬੱਸ ਕਰ, ਬੱਸ ਕਰ। ਉਹਦੇ ਥੱਲੇ ਤੇ ਤੈਨੂੰ ਅਸੀਂ ਕੱਢ ਕੇ ਲਿਆਂਦਾ, ਜੇ ਅਸੀਂ ਦੋਵੇਂ ਨਾ ਜਾਂਦੀਆਂ ਪਤਾ ਨੀ ਤੇਰਾ ਉਹਨੇ ਕੀ ਹਾਲ ਕਰਨਾ ਸੀ। ਐਵੇਂ ਗੱਪਾਂ ਵੱਢੀ ਜਾਂਦਾ ਹੁਣ।
ਵਿੱਕੀ, ਇਹ ਤੇ ਦੱਸੋ ਤੁਹਾਡੀ ਲੜਾਈ ਕਿਹੜੀ ਗੱਲੋਂ ਹੋਈ ਆ?
ਕਿਹੜੀ ਗੱਲੋਂ ਹੋਈ ਆ ਲੜਾਈ? ਕਿਹੜੀ ਗੱਲੋਂ ਹੁੰਦੀ ਹੁੰਦੀ ਲੜਾਈ ਹੈ? ਕੋਈ ਵਜ੍ਹਾ ਹੋਈ ਹੋਊਗੀ ਤਾਂ ਹੀ ਲੜਾਈ ਹੋਈ ਆ।
ਉਹੀ ਤੇ ਵਜ੍ਹਾ ਪੁੱਛਣ ਦੇ ਆ, ਕਿਹੜੀ ਵਜ੍ਹਾ ਆ?
ਉਹ ਗਾੜੀ ਗਾੜੀ ਆਉਣ ਡਿਆ ਸੀ ਮੋਟਰਸਾਈਕਲ ਤੇ, ਛੇੜਾਂ ਜੀਆਂ ਛੇੜਦਾ ਸੀ, ਰਾਹ ਨਹੀਂ ਦੇਣ ਡਿਆ ਮੈਨੂੰ, ਤੇ ਮੈਂ ਵੀ ਫਿਰ ਸਪੀਡ ਨਾਲ ਮੋਟਰਸਾਈਕਲ ਅੱਗੋਂ ਦੀ ਕੱਢਿਆ ਤੇ ਮਾੜਾ ਜਿਹਾ ਗੱਡੀ ਨਾਲ ਲੱਗ ਗਿਆ।
ਫਿਰ ਗਲਤੀ ਵੀ ਤੇ ਤੁਹਾਡੀ ਆ ਨਾ, ਤੁਸੀਂ ਕਿਉਂ ਉਹਨੂੰ ਸਾਈਡ ਮਾਰੀ ਆ?
ਮੈਂ ਤੇਰੇ ਮਾਰਨੀ ਆ ਕੰਨਾਂ ਤੇ ਵੱਡੀ ਆਈ ਉਹਦੀ ਵਕੀਲਣੀ, ਤੇਰੀ ਗਲਤੀ ਆ। ਹੋਰ ਦੱਸ ਫਿਰ ਮੈਂ ਕੀ ਕਰਦਾ?
ਪਾਣੀ ਨਹੀਂ, ਧਾਣੀ ਨਹੀਂ ਤੇ ਤੁਹਾਡੀ ਗਲਤੀ ਆ।
ਨੀ ਉਹਦੇ ਮੋਢਿਆਂ ਤੇ ਚੜ੍ਹ ਕੇ ਖਲੋ ਰਹੀ ਆ, ਬਿਟਰ ਬਿਟਰ ਵੇਖੀ ਜਾਂਦੀ। ਜਾ ਉਹਨੂੰ ਘੁੱਟ ਪਾਣੀ ਦਾ ਲਿਆ ਕੇ ਦੇ, ਤੈਨੂੰ ਪਤਾ ਨਹੀਂ ਲੱਗਣ ਡਿਆ ਵੀ ਕਿੱਦਾਂ ਉਹਦੇ ਨਾਲ ਘੁਲਦਾ ਆਇਆ ਆ। ਇਹਨੂੰ ਤੂੰ ਮੱਤਾਂ ਘੱਟ ਹੀ ਦੇ, ਮੈਂ ਅਕਲ ਤੇਰੀ ਵੇਖ ਲਈ ਜਿੰਨੀ ਕੁ ਤੈਨੂੰ ਹੈਗੀ ਆ। ਉੱਥੇ ਜਾ ਕੇ ਤੇ ਇੰਨਾ ਰੌਲਾ ਪਾਇਆ ਤੇ ਨਾਲੇ ਉਹਦੇ ਮੁੱਕੀਆਂ ਮਾਰੀ ਜਾਣ ਡਈ ਕਵਲ ਦੇ। ਇਹਨੂੰ ਮਾਸਾ ਸ਼ਰਮ ਆਈ ਵੀ ਮੈਂ ਕਿਹੜਾ ਕੰਮ ਕਰਨ ਡਈ ਆ। ਉਹਨਾਂ ਦੀ ਵਹੁਟੀ ਆਈ, ਉਹ ਚੁੱਪ ਕਰਕੇ ਉਹਨੂੰ ਫੜ ਕੇ ਤੇ ਲੈ ਗਈ। ਕਿਤੇ ਉਹ ਮੂੰਹੋਂ ਨਹੀਂ ਮਾਸਾ ਕੋਈ ਬੋਲੀ। ਹੁਣ ਮੈਂ ਤੇ ਇੰਨਾ ਰੌਲਾ ਪਾਇਆ ਵੀ ਉਹਨਾਂ ਨੂੰ ਪਤਾ ਨਾ ਲੱਗ ਜੇ ਵੀ ਇਹ ਕੀ ਡਈ ਆ ਕਰਨ, ਪਰ ਫੇਰ ਵੀ ਇਹ ਆਪਣਾ ਵੱਤਰ ਵਾਹੀ ਗਈ ਆ। ਵੇਖੀਂ ਹਾਂ, ਹੁਣ ਉਹਨਾਂ ਸਾਰੇ ਪਿੰਡ 'ਚ ਦੱਸਣਾ ਈ ਓ ਵੀ ਉਹ ਵਹੁਟੀ ਆਈ ਉਹਨਾਂ ਦੀ ਤੇ ਹੱਥੀਂ ਪੈ ਗਈ ਕਵਲ ਦੇ।
ਉਹ ਕਿਤੇ ਨਹੀਂ ਦੱਸਦੇ, ਐਵੇਂ ਨਾ ਰੌਲਾ ਪਾਈ ਜਾ ਮਾਤਾ, ਇਦਾਂ ਹੁੰਦਾ ਹੁੰਦਾ ਲੜਾਈ 'ਚ।
ਆਹੋ, ਤੂੰ ਤਾਂ ਅੱਗੇ ਵੀ ਐਦਾਂ ਹੀ ਕਰਦਾ ਵਾ ਤੇ ਹੁਣ ਵੀ ਤੂੰ ਉਹ ਗੱਲ ਹੀ ਕਰੀ ਜਾਣ ਡਿਆ ਆ।
ਇੱਕ ਤੇ ਮੇਰੀ ਸੱਸ ਪਹਿਲਾਂ ਹੀ ਨਹੀਂ ਸੀ ਮਾਣ, ਉੱਤੋਂ ਇਹ ਸ਼ਰੀਕਣੀ ਬਣ ਕੇ ਮੇਰੇ ਗਵਾਂਢ ਆਣ ਕੇ ਬਹਿ ਗਈ ਆ। ਹਰ ਵੇਲੇ ਇਹਦੀਆਂ ਹੀ ਤਾਰੀਫਾਂ ਕਰਦੀ ਰਹਿੰਦੀ ਆ। ਬੰਦਾ ਇਹਨੂੰ ਪੁੱਛੇ, ਲੜਾਈ ਹੋਣ ਡਈ ਸੀ ਤੇ ਥੋੜ੍ਹਾ ਬਹੁਤਾ ਵਾਧਾ ਘਾਟਾ ਹੋ ਹੀ ਜਾਂਦਾ ਵਾ। ਹੁਣ ਵੇਖ ਕਿੱਦਾਂ ਇਹ ਗੱਲਾਂ ਕਰਨ ਡਈ ਆ, ਅਹੇ ਉਹਦੇ ਹੱਥੀਂ ਪੈ ਗਈ ਆ। ਜਦੋਂ ਤੂੰ ਹੀ ਇਹ ਗੱਲਾਂ ਕਰਨੀਆਂ ਵਾ ਤੇ ਫਿਰ ਮੈਂ ਬਗਾਨਿਆਂ ਤੋਂ ਕੀ ਆਸ ਰੱਖਾਂ?
ਕੋਈ ਗੋਲੀ ਗਾਲੀ ਹੈਗੀ ਆ ਤੇ ਲਿਆ ਕੇ ਦੇ, ਸਰੀਰ ਬੜਾ ਟੁੱਟਣ ਡਿਆ।
ਹੁਣ ਹੋਰ ਨਾ ਉਹਦੇ ਨਾਲ ਕੋਈ ਪੰਗਾ ਲੈ ਲਈਂ, ਕਿ ਹੋਰ ਨੇ ਵੀ ਉਹਦੇ ਨਾਲ ਪੰਗਾ ਲੈ ਲਿਆ ਨਾ ਤੇ ਤੇਰੇ ਜਿੰਮੇ ਲੱਗ ਜਾਣਾ ਈ ਓ।
ਉਹ ਲੱਗ ਜਾਣਾ ਮੇਰੇ ਜੁੰਮੇ।